ਇੱਕੀ ਬਾਈ ਮਾਰਚ ਨੂੰ ਪੀਏਯੂ ਲੁਧਿਆਣਾ ਵਿਖੇ ਕਿਸਾਨ ਮੇਲਾ ਲੱਗ ਰਿਹਾ ਅਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਆਪਣੇ ਹਾੜੀ ਸਾਉਣੀ ਕਿਸਾਨ ਮੇਲੇ ਲਾਉਂਦੀ ਹੈ ਯੂਨੀਵਰਸਿਟੀ। ਛੇ ਕਿਸਾਨ ਮੇਲੇ ਆਪਣੇ ਬਾਹਰ ਰਿਸਰਚ ਸਟੇਸ਼ਨਾਂ 'ਤੇ ਲੱਗਦੇ ਆ ਕੇ ਵੀ ਕੇ 'ਤੇ, ਉਹਨਾਂ 'ਚੋਂ ਪੰਜ ਅਸੀਂ ਲਾ ਚੁੱਕੇ ਹਾਂ। ਸੱਤ ਤਰੀਕ ਨੂੰ ਆਪਾਂ ਸ਼ੁਰੂ ਕੀਤਾ ਸੀ, ਜਿਹੜਾ ਬੱਲੋਵਾਲ ਸੌਂਕੜੀ ਵਿਖੇ ਸੀਗਾ ਮੇਲਾ, ਫਿਰ ਦਸ ਤਰੀਕ ਨੂੰ ਅੰਮ੍ਰਿਤਸਰ ਸੀਗਾ। ਇਸ ਤਰ੍ਹਾਂ ਹੁਣ ਆਪਣੇ ਜਿਹੜੀ ਇੱਕੀ ਬਾਈ ਨੂੰ ਇੱਥੇ ਆ, ਫਿਰ ਪੱਚੀ ਨੂੰ ਆਪਣਾ ਜਿਹੜਾ ਪਟਿਆਲੇ ਹੈਗਾ। ਸੋ ਤਿਆਰੀਆਂ ਸਾਡੀਆਂ ਫੁੱਲ ਚੱਲ ਰਹੀਆਂ ਜੀ।
ਤੇ ਸਰ, ਇਸ ਵਾਰ ਮੇਲੇ ਦੀ ਕੀ ਥੀਮ ਰਹੇਗੀ ਤੇ ਕਿਹੜੇ ਕਿਹੜੇ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਅ, ਜਿਹੜੇ ਰਾਜਨੀਤਿਕ ਆਗੂ ਜਿਹੜੇ ਸ਼ਾਮਲ ਹੋਣਗੇ?
ਸੋ ਮੇਲੇ ਦਾ ਮੁੱਖ ਥੀਮ ਹੈਗਾ ਜੀ ਨਵੀਆਂ ਖੇਤੀ ਤਕਨੀਕਾਂ ਅਪਣਾਓ, ਖਰਚ ਘਟਾਓ ਅਤੇ ਝਾੜ ਵਧਾਓ। ਸੋ ਉਹਦੇ ਵਿੱਚ ਅਸੀਂ ਕਿਉਂਕਿ ਜ਼ਿਆਦਾ ਜਿੰਨੀਆਂ ਵੀ ਆਪਾਂ ਇਹ ਤਾਂ ਪਤਾ ਹੀ ਜਿੰਨੀਆਂ ਵੀ ਯੂਨੀਵਰਸਿਟੀ ਜਿਹੜੀਆਂ ਨਵੀਆਂ ਚਾਹੇ ਵਰਾਇਟੀਆਂ ਦਿੰਦੇ ਹਾਂ ਜਾਂ ਉਤਪਾਦਨ ਤਕਨੀਕਾਂ ਜਾਂ ਪੌਦ ਸੁਰੱਖਿਆ ਤਕਨੀਕਾਂ ਜਾਂ ਮਸ਼ੀਨਰੀ, ਉਹ ਉਤਪਾਦਨ ਤਾਂ ਵਧਾਉਂਦੀਆਂ ਹੀ ਆ, ਪਰ ਨਾਲ ਸਾਡਾ ਖਰਚਾ ਘਟਾਉਣ 'ਤੇ ਜਿਹੜਾ ਸਾਡਾ ਜ਼ਿਆਦਾ ਧਿਆਨ ਆ। ਸਾਡੇ ਜਿਹੜੇ ਮਾਹਰ ਆ ਜਿੰਨੇ ਵੀ, ਉਹ ਕਿਸਾਨਾਂ ਨੂੰ ਇਸ ਪਾਸੇ ਆ ਵੀ ਜਿਵੇਂ ਆਪਣੀ ਕੋਈ ਬਿਮਾਰੀ ਆ, ਵੀ ਬਿਮਾਰੀ ਜਦੋਂ ਆਉਂਦੀ ਆ ਆਪਾਂ ਸਪਰੇਆਂ ਕਰਦੇ ਹਾਂ, ਖਰਚਾ ਕਰਦੇ ਹਾਂ। ਸਾਡਾ ਧਿਆਨ ਇਸ ਪਾਸੇ ਆ ਵੀ ਅਸੀਂ ਇਸ ਤਰ੍ਹਾਂ ਦਾ ਖੇਤ ਦੇ ਵਿੱਚ ਵਾਤਾਵਰਨ ਰੱਖੀਏ, ਬਿਮਾਰੀ ਆਵੇ ਹੀ ਨਾ, ਵੀ ਖਰਚਾ ਮੈਂ ਉਦਾਹਰਨ ਦੇ ਰਿਹਾ ਜੀ। ਇਸ ਤਰ੍ਹਾਂ ਸਾਡੀਆਂ ਜਿਹੜੀਆਂ ਅਸੀਂ ਕਿਸਾਨਾਂ ਨੂੰ ਗਾਈਡ ਕਰਨਾ ਜੀ।
ਕੋਈ ਨਵਾਂ ਬੀਜ ਵੀ ਇਸ ਵਾਰ ਦੇ ਰਹੇ ਹੋ ਜੀ?
ਸਰ, ਮੇਲੇ ਦਾ ਆਕਰਸ਼ਣ ਕੀ ਹੋਊਗਾ ਜੀ ਇਸ ਵਾਰ?
ਹਾਂਜੀ, ਨਵਾਂ ਜਿਹੜਾ ਆਕਰਸ਼ਣ ਹੋਊਗਾ ਜੀ, ਇੱਕ ਅਸੀਂ ਨਵੀਂ ਜਿਹੜੀ ਝੋਨੇ ਦੀ ਕਿਸਮ ਦੇ ਰਹੇ ਹਾਂ ਪੀ ਆਰ ਇੱਕ ਸੌ ਬੱਤੀ। ਇਹ ਬੜੀ ਨਿਵੇਕਲੀ ਕਿਸਮ ਆ। ਇਹਦਾ ਕੋਈ ਵੱਡਾ ਫਾਇਦਾ ਇਹ ਆ ਵੀ ਜਿੰਨੀ ਆਪਾਂ ਯੂਰੀਆ ਖਾਦ ਪਾਉਂਦੇ ਹਾਂ, ਬਾਕੀ ਕਿਸਮਾਂ ਨੂੰ ਆਪਾਂ ਕਹਿੰਦੇ ਹਾਂ ਦੋ ਗੱਟੇ ਪਾਓ, ਇਹਨੂੰ ਸਿਰਫ ਡੇਢ ਗੱਟਾ ਪਾਉਣਾ। ਸੋ ਅੱਧਾ ਗੱਟਾ, ਜਿਵੇਂ ਆਪਾਂ ਖਰਚਾ ਘਟਾਉਣ ਦੀ ਗੱਲ ਕਰ ਰਹੇ ਸੀ, ਸੋ ਇਹ ਇੱਕ ਵੱਡਾ ਕਦਮ ਆ ਕਿ ਪਹਿਲੀ ਵਾਰ ਇੱਕ ਵਰਾਇਟੀ ਆਈ ਆ ਜਿਹਨੂੰ ਅਸੀਂ ਘੱਟ ਖਾਦ ਦੇ ਨਾਲ ਅਸੀਂ ਪੂਰਾ ਜਿਹੜਾ ਝਾੜ ਲੈ ਸਕਦੇ ਹਾਂ। ਦੂਜੀ ਸਾਡੀ ਇੱਕ ਜਿਹੜੀ ਸਾਉਣੀ ਰੁੱਤ ਦੀ ਮੱਕੀ ਦੀ ਕਿਸਮ ਆ ਪੀ ਐਮ ਐਚ ਸਤਾਰਾਂ, ਪਹਿਲੀ ਕਿਸਮ ਆ ਜਿਹੜੀ ਯਾਨੀ ਕਿੱਲੇ ਦੇ ਵਿੱਚੋਂ ਪੱਚੀ ਕੁਇੰਟਲ ਝਾੜ ਦਿੰਦੀ ਆ। ਔਰ ਜਿਹੜੇ ਅਸੀਂ ਕਿਸਾਨ ਮੇਲੇ ਲਾਏ ਆ, ਉਹ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਜਿੰਨੇ ਵੀ ਅਸੀਂ ਪੰਜ ਕਿਸਾਨ ਮੇਲੇ ਲਾਏ ਆ, ਇਹ ਜਿਹੜੀ ਮੱਕੀ ਦੀ ਕਿਸਮ ਅਤੇ ਖਾਸ ਤੌਰ 'ਤੇ ਜਿਹੜੀ ਝੋਨੇ ਦੀ ਜਿਹੜੀ ਪੀ ਆਰ ਇੱਕ ਸੌ ਬੱਤੀ ਕਿਸਮ, ਇਹਦਾ ਬਹੁਤ ਜ਼ਿਆਦਾ ਰਸ਼ ਰਹਿੰਦਾ ਉੱਥੇ ਨਾ ਸਟਾਲ 'ਤੇ। ਸੋ ਕਿਸਾਨ ਬੜੀ ਇਹਨੂੰ ਉਤਸੁਕਤਾ ਦਿਖਾ ਰਹੇ ਆ ਜੀ।
ਸਰ, ਇੱਕ ਬੀਜ ਦੀ ਜਿਹੜੀ ਅਵੇਲੇਬਿਲਟੀ ਹੈ, ਸੋ ਉਸ ਨੂੰ ਵੀ ਅ, ਯਕੀਨੀ ਬਣਾਇਆ ਜਾਊਗਾ? ਕਿਉਂਕਿ ਕਈ ਵਾਰ ਵੇਖਣ 'ਚ ਆਇਆ ਕਿ ਕਈ ਵਾਰ ਮੁੱਕ ਜਾਂਦਾ ਹੈ ਜਾਂ ਕਿਸਾਨਾਂ ਨੂੰ ਮਿਲ ਨਹੀਂ ਪਾਉਂਦਾ, ਸੋ ਉਸ ਨੂੰ ਲੈ ਕੇ ਵੀ ਕੁਝ ਖਾਸ ਪ੍ਰਬੰਧ ਇਸ ਵਾਰ ਕੀਤੇ ਗਏ ਨੇ ਜੀ?
ਹਾਂਜੀ, ਨਹੀਂ, ਬੀਜ ਸਾਡੇ ਕੋਲ ਨਵੀਆਂ ਵਰਾਇਟੀਆਂ ਦਾ ਪੂਰਾ ਜੀ, ਕਿਉਂਕਿ ਹੁਣ ਸਾਡੇ ਕੋਲ ਜਿਹੜਾ ਫਰੀਦਕੋਟ ਫਾਰਮ ਹੈਗਾ ਜੀ ਬਾਰਾਂ ਸੌ ਏਕੜ ਦਾ, ਉਹ ਸਾਡੇ ਕੋਲ ਆ ਪਿਛਲੇ ਦੋ ਸਾਲਾਂ। ਸੋ ਹੁਣ ਸਾਡੇ ਇਹ ਮੇਲੇ 'ਤੇ ਹੀ ਮਿਲਣਾ, ਮੇਲੇ ਤੋਂ ਬਾਅਦ ਵੀ ਅਸੀਂ ਜਿਹੜਾ ਵੀ ਕਿਸਾਨਾਂ ਨੂੰ ਬੀਜ ਦੀ ਲੋੜ ਹੋਊਗੀ, ਚਾਹੇ ਝੋਨੇ ਦੀ ਕਿਸਮ ਹੈ, ਮੱਕੀ ਦੀ, ਉਹ ਅਸੀਂ ਪੂਰੀ ਕਿਸਾਨਾਂ ਦੀ ਲੋੜ ਮੁਤਾਬਕ ਜਿਹੜਾ ਪੂਰਾ ਦੇਵਾਂਗੇ ਜੀ।
ਅ, ਕਿੰਨੀ ਕੁ ਗਿਣਤੀ ਦੇ ਵਿੱਚ ਕਿਸਾਨਾਂ ਦੇ ਪਹੁੰਚਣ ਦੀ ਉਮੀਦ ਹੈ ਤੇ ਕੀ ਅਪੀਲ ਜਿਹੜੇ ਕਿਸਾਨ ਭਰਾਵਾਂ ਨੂੰ?
ਸੋ ਕਿਸਾਨ ਤਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਜੀ ਵੀ ਈਵਨ ਸਾਡੇ ਜਿਹੜੇ ਰੀਜਨਲ ਮੇਲੇ ਆ, ਉੱਥੇ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਆ, ਅਤੇ ਲੁਧਿਆਣੇ ਵਾਲਾ ਮੇਲਾ ਇੱਥੇ ਲੱਖਾਂ ਦੀ ਗਿਣਤੀ 'ਚ ਕਿਸਾਨ ਆਉਂਦੇ ਆ ਜੀ। ਸੋ ਕਿਸਾਨ ਭਰਾਵਾਂ ਨੂੰ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਜੀ ਵੀ ਜਿਹੜਾ ਹੁਣ ਜਿਵੇਂ ਖੇਤੀ ਆਪਣੇ ਕਈਆਂ ਨੂੰ ਹੁੰਦਾ ਨਾ ਜੀ ਲਾਹੇਵੰਦ ਨਹੀਂ ਹੋ ਰਹੀ, ਵੀ ਜਿਹੜੇ ਸਾਡਾ ਇਹ ਲੁਧਿਆਣੇ ਦਾ ਮੇਲਾ, ਇੱਥੇ ਸਾਡੇ ਹਰ ਵਿਭਾਗ ਵੱਲੋਂ ਆਪਣੇ ਸਟਾਲ ਲਾਏ ਜਾਂਦੇ ਆ ਜੀ। ਜਿਵੇਂ ਹੁਣ ਅੱਗੇ ਸਾਉਣੀ ਦੀ ਫਸਲ ਆਉਣੀ ਆ, ਸਾਉਣੀ ਦੀ ਫਸਲ ਦੇ ਵਿੱਚ ਜੋ ਵੀ ਅਸੀਂ ਨਵੀਆਂ ਤਕਨੀਕਾਂ ਦਿੱਤੀਆਂ, ਖੇਤੀ ਗਿਆਨ ਆ ਜਿਹੜਾ, ਉਹਦੇ ਵਿੱਚ ਜਾਣੀ ਕਿਸਾਨਾਂ ਨੂੰ ਮੈਂ ਕਹੂੰਗਾ ਵੀ ਆਪਣੀਆਂ ਜਿੰਨੀਆਂ ਵੀ ਖੇਤੀ ਸੰਬੰਧੀ ਤੁਹਾਡੀਆਂ ਮੁਸ਼ਕਲਾਂ ਨੇ, ਉਹ ਆਪਣੀਆਂ ਲਿਖ ਕੇ ਲੈ ਕੇ ਆਓ, ਤਾਂ ਕਿ ਜਿਹੜੇ ਵੀ ਸਟਾਲ 'ਤੇ ਜਾਣਾ ਉਸ ਸੰਬੰਧੀ ਜੋ ਮੁਸ਼ਕਲ ਆ, ਸਾਡੇ ਮਾਹਰ ਆ ਜਿਹੜੇ ਉਹ ਤੁਹਾਡੀ ਸੇਵਾ ਦੇ ਵਿੱਚ ਬੈਠੇ ਨੇ, ਉਹ ਪੂਰੀ ਕੋਸ਼ਿਸ਼ ਕਰਨਗੇ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ। ਅਤੇ ਜਿਹੜੀਆਂ ਹਾੜ੍ਹੀ ਦੀਆਂ ਫਸਲਾਂ ਨੇ, ਉਹ ਸਾਡੇ ਖੇਤਾਂ ਦੇ ਵਿੱਚ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ, ਜਿਹੜੀਆਂ ਪਿਛਲੇ ਸਾਲ ਅਸੀਂ ਨਵੀਆਂ ਹਾੜ੍ਹੀ ਦੀਆਂ ਕਿਸਮਾਂ ਦੀਆਂ ਵਰਾਇਟੀਆਂ ਦਿੱਤੀਆਂ ਜਾਂ ਨਵੀਆਂ ਤਕਨੀਕਾਂ ਦਿੱਤੀਆਂ, ਉਹ ਸਾਡਾ ਜਿਹੜਾ ਮੇਲਾ ਰੂਟ ਆ, ਉੱਥੇ ਵੱਖਰੇ ਵੱਖਰੇ ਵਿਭਾਗਾਂ ਵੱਲੋਂ ਖੇਤੀ ਪ੍ਰਦਰਸ਼ਨੀ ਲੱਗੀਆਂ ਹੋਈਆਂ, ਉੱਥੇ ਕਿਸਾਨ ਦੇਖ ਸਕਦੇ ਆ ਜੀ ਮੇਰੀ ਆਹ ਆਹ ਮੇਰੀ ਸਮੱਸਿਆ, ਤਾਂ ਸਾਡੇ ਮਾਹਰ ਆ ਜਿਹੜੇ ਪੂਰੀ ਉਹਨਾਂ ਦੀ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ ਜੀ।
ਤੇ ਕਿਸਾਨ ਸਨਮਾਨਿਤ ਕੀਤੇ ਜਾਣਗੇ ਜੀ?
ਹਾਂਜੀ, ਇੱਕ ਇਹ ਵੱਡਾ ਆਕਰਸ਼ਣ ਇਹ ਹੁੰਦਾ ਇਸ ਕਿਸਾਨ ਮੇਲੇ 'ਤੇ, ਸਤੰਬਰ ਵਾਲੇ 'ਤੇ ਵੀ, ਮਾਰਚ ਵਾਲੇ 'ਤੇ ਵੀ, ਜਿਹੜੇ ਕਿਸਾਨ ਭਰਾਵਾਂ ਨੇ ਖੇਤੀ ਦੇ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ, ਚਾਹੇ ਉਹ ਫਸਲਾਂ ਦੇ ਵਿੱਚ ਹੈ, ਚਾਹੇ ਬਾਗਬਾਨੀ ਦੇ ਵਿੱਚ ਆ, ਕਿਸੇ ਨੇ ਜਿਹੜੇ ਸਾਡੇ ਸਰੋਤ ਨੇ ਉਹਨਾਂ ਦਾ ਬਚਾਅ ਕੀਤਾ, ਮਤਲਬ ਵੱਖਰੇ ਵੱਖਰੇ ਖੇਤਰਾਂ ਦੇ, ਕਿਸੇ ਨੇ ਔਰਗੈਨਿਕ ਫਾਰਮਿੰਗ ਦੇ ਵਿੱਚ, ਕਿਸੇ ਨੇ ਵਾਟਰ ਸੇਵਿੰਗ ਦੇ ਵਿੱਚ, ਜਿਹੜੇ ਸਾਡੇ ਨੈਚੁਰਲ ਰਿਸੋਰਸਜ ਨੇ, ਅਸੀਂ ਉਹਨਾਂ ਵੱਲ ਵੀ ਜਿਹੜੇ ਕਿਸਾਨ ਉਹ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਸੱਤ ਆ ਜਿਹੜੇ ਇਨਾਮ ਆ ਜਿਹੜੇ ਅਸੀਂ ਇੱਥੇ ਦਿੰਦੇ ਹਾਂ। ਇੱਕ ਇਨਾਮ ਆ ਜਿਹੜਾ ਅਸੀਂ ਕੱਲ੍ਹ ਬਠਿੰਡਾ ਕਿਸਾਨ ਮੇਲਾ ਲੱਗਿਆ ਸੀਗਾ, ਅਸੀਂ ਉੱਥੇ ਦੇ ਕੇ ਆਏ ਹਾਂ। ਉਹ ਬੇਸਿਕਲੀ ਉਹ ਆ ਵੀ ਜਿਹੜੇ ਕਿਸਾਨ ਭਰਾ ਨੇ ਆਪਣਾ ਜਿੰਨਾ ਵਾਹੀਯੋਗ ਰਕਬਾ ਸੱਤਰ ਪਰਸੈਂਟ ਰਕਬਾ ਜਿਹੜਾ ਉਹ ਬਾਗਬਾਨੀ ਥੱਲੇ ਲਿਆਂਦਾ, ਉਹ ਅਸੀਂ ਕਿਸਾਨ ਨੂੰ ਬਠਿੰਡਾ ਵਿਖੇ ਅਸੀਂ ਅਵਾਰਡ ਦਿੰਦੇ ਹਾਂ। ਸੋ ਇਹ ਵੀ ਇੱਕ ਮੁੱਖ ਆਕਰਸ਼ਣ ਹੁੰਦਾ ਜਿਹੜਾ ਕਿਸਾਨ ਮੇਲੇ ਦਾ।